ਸਾਹਿਬ, ਮੈਂ Punjab ਤੋਂ ਕਿਸੇ ਹੋਰ ਸੂਬੇ ਨੂੰ ਦੇਣ ਲਈ ਇੱਕ ਤੁਪਕਾ ਵੀ ਪਾਣੀ ਦਾ ਨਹੀਂ। ਅੱਜ ਆਪਣੇ ਅੱਗੇ ਤਾਂ Punjab ਕੋਲੇ ਪਾਣੀ ਦਾ ਕ੍ਰਾਈਸਿਸ ਹੈ, ਲੇਕਿਨ ਸਾਡੇ ਕੋਲੇ ਪਾਣੀ ਨਹੀਂ ਸੀ ਕਿੱਥੇ ਦੇ ਸਕਾਂਗੇ। ਸਾਡੀ ਵਿਰੋਧੀ ਧਿਰ ਅਕਸਰ ਇਹ ਇਲਜ਼ਾਮ ਲਾਉਂਦੇ ਹਨ ਕਿ Akali Dal Punjab ਦੇ ਹੱਕਾਂ ਦੀ ਗੱਲ ਕੇਵਲ ਸਰਕਾਰ ਤੋਂ ਬਾਹਰ ਹੋਣ ਵੇਲੇ ਹੀ ਕਰਦਾ ਹੈ। ਸੱਚਾਈ ਇਹ ਹੈ ਕਿ ਸਰਕਾਰ ਵਿੱਚ ਹੋਈਏ ਜਾਂ ਸਰਕਾਰ ਤੋਂ ਬਾਹਰ ਹੋਈਏ, SYL ਸਮੇਤ Punjab ਦੇ ਹਿੱਤਾਂ ਉੱਤੇ ਸਾਡਾ ਸਟੈਂਡ ਇੱਕ ਹੀ ਰਿਹਾ ਹੈ ਅਤੇ ਉਹ ਹੈ ਇਹਨਾਂ ਹਿੱਤਾਂ ਉੱਤੇ ਕੋਈ ਸਮਝੌਤਾ ਨਹੀਂ ਕੀਤਾ ਜਾ ਸਕਦਾ। SYL ਬਣਾਉਣ ਲਈ Punjab ਨੂੰ ਸੁਪਰੀਮ ਕੋਰਟ ਦੇ ਆਦੇਸ਼ ਪਹਿਲੀ ਵਾਰ 15 ਜਨਵਰੀ 2000 ਨੂੰ ਆਈ। ਉਦੋਂ ਵੀ ਮੈਂ Punjab ਦਾ ਮੁੱਖ ਮੰਤਰੀ ਸਾਂ। ਮੈਂ ਉਸ ਵੇਲੇ ਇਸ ਮੁੱਦੇ ਉੱਤੇ ਕੀ ਕਿਹਾ, ਉਹ 17 ਜਨਵਰੀ 1902 ਦੀ ਟ੍ਰਿਬਿਊਨ ਵਿੱਚ ਦਰਜ ਹੈ। ਮੈਂ ਪੜ੍ਹ ਕੇ ਸੁਣਾਉਂਦਾ, ਜਦੋਂ ਉਦੋਂ ਮੈਂ ਕਿਹਾ ਸੀਗਾ, ਉਦੋਂ ਵੀ ਮੈਂ ਚੀਫ ਮਿਨਿਸਟਰ ਸਾਂ, "Punjab does not have a drop of water spare for any other state. We will not implement the Supreme Court order at any cost, even if I have to go jail for it." ਅੱਗੇ ਹੀ ਨਹੀਂ, "I would rather shed every drop of my blood than allow even a single drop of water to flow out of my state in defense of the riparian principle." ਜੋ ਉਦੋਂ ਸਟੈਂਡ ਸੀ ਸਾਡੀ ਪਾਰਟੀ ਦਾ ਤੇ ਮੇਰਾ ਹੁਣ ਵੀ ਉਹੀ ਸਟੈਂਡ ਹੈ। ਉਦੋਂ ਅਸੀਂ ਵਿਰੋਧੀ ਧਿਰ ਵਿੱਚ ਨਹੀਂ ਸਾਂ, ਬਲਕਿ ਮੈਂ Punjab ਦਾ ਮੁੱਖ ਮੰਤਰੀ ਸਾਂ। ਅੱਜ ਇੱਕ ਵਾਰ ਮੈਂ ਫਿਰ ਇਸ ਪਵਿੱਤਰ ਸਦਨ ਵਿੱਚ ਖਲੋ ਕੇ ਇਤਿਹਾਸ ਨੂੰ ਹਾਜ਼ਰ ਨਾਜ਼ਰ ਸਮਝ ਕੇ ਇਹ ਐਲਾਨ ਕਰਦਾ ਹਾਂ ਕਿ ਮੈਂ Punjab ਦੇ ਦਰਿਆਈ ਪਾਣੀਆਂ ਦਾ ਇੱਕ ਇੱਕ ਤੁਪਕੇ ਉੱਤੇ Punjab ਦੇ ਹੱਕ ਦੀ ਰਖਵਾਲੀ ਕਰਨ ਲਈ ਵੱਡੀ ਤੋਂ ਵੱਡੀ ਕੁਰਬਾਨੀ ਦੇਣ ਤੋਂ ਗੁਰੇਜ਼ ਨਹੀਂ ਕਰਾਂਗਾ। Punjab ਦੇ ਪਾਣੀਆਂ ਉੱਤੇ ਡਾਕੇ ਨੂੰ ਮਨਜ਼ੂਰ ਕਰਨ ਦੀ ਥਾਂ ਮੈਂ ਆਪਣੇ ਖੂਨ ਦਾ ਆਖਰੀ ਕਤਰਾ ਵੀ ਵਹਾ ਦਿਆਂਗਾ। ਸਪੀਕਰ ਸਾਹਿਬ, ਅਸੀਂ ਇਸ ਗੱਲ ਦਾ ਵੀ ਫੈਸਲਾ ਕੀਤਾ ਹੈ ਕਿ ਸਾਡੇ ਕਾਨੂੰਨੀ ਮਾਹਰਾਂ ਨਾਲ ਗੱਲ ਚੱਲ ਰਹੀ ਹੈ ਤੇ ਮੇਰਾ ਖਿਆਲ ਹੈ ਕਿ ਅਸੀਂ ਇਸ ਸੈਸ਼ਨ 'ਚ ਹੀ ਕਾਨੂੰਨ ਲਿਆਂਗੇ ਕਿ ਜਿਹੜੀ ਜ਼ਮੀਨ ਇੰਨੇ ਚਿਰ ਦੀ ਖਾਲੀ ਪਈ ਹੈ, ਇਹ ਨਹਿਰ ਤਾਂ ਨਾ ਬਣਨੀ ਹੈ ਤੇ ਨਾ ਬਣੇਗੀ, ਉਹ ਸਾਰੀ ਨੂੰ Punjab ਸਰਕਾਰ ਅਕਵਾਇਰ ਕਰੇ। ਇਹ ਸਾਡੀ ਗੱਲ ਚੱਲ ਰਹੀ ਹੈ। ਨਾ ਕੀ ਆਂਹਦੇ ਨੇ, ਬਜੇਗੀ ਬਾਂਸਰੀ ਨਾ ਬਾਂਸ। ਜਦੋਂ ਇਹ ਅਕਵਾਇਰ ਕਰ ਲਈ, ਫਿਰ ਨਾ ਨਹਿਰ ਨਿਕਲੇਗੀ, ਨਾ ਇਹਦਾ ਕੋਈ ਰੀਐਕਵਾਇਰ, ਹਾਂ, ਰੀਐਕਵਾਇਰ ਉਹੀ ਹੁੰਦੀ ਹੈ।
ਰਿਪੇਰੀਅਨ ਅਸੂਲ ਦੇ ਉਲਟ ਕਿਸੇ ਵੀ ਫੈਸਲੇ ਨੂੰ ਮੇਰੀ ਸਰਕਾਰ ਮਨਜ਼ੂਰ ਨਹੀਂ ਕਰੇਗੀ। ਵਿਰੋਧੀ ਧਿਰ ਨੂੰ ਮੇਰੀ ਅਪੀਲ ਹੈ ਕਿ ਉਹ ਕੇਵਲ Badal ਨੂੰ ਨੀਵਾਂ ਦਿਖਾਉਣ ਲਈ ਮਨੋ ਮਨੀ Punjab ਵਿਰੋਧੀ ਫੈਸਲਿਆਂ ਦੀਆਂ ਅਰਦਾਸਾਂ ਕਰਨੀਆਂ ਛੱਡ ਦੇਣ ਅਤੇ ਆਪਣੇ ਸੂਬੇ ਅਤੇ ਸਮੂਹ ਪੰਜਾਬੀਆਂ ਦੇ ਦਰਦ ਨੂੰ ਸਮਝਣ ਅਤੇ ਉਹ ਆਪਣੀ ਜ਼ਮੀਰ ਜਗਾਉਣ ਤੇ ਉਹਨਾਂ ਦੀ ਪਾਰਟੀ ਦੀਆਂ ਸਰਕਾਰਾਂ ਵੱਲੋਂ Punjab ਦੇ ਮਾਰੇ ਡਾਕਿਆਂ ਵਿਰੁੱਧ ਆਵਾਜ਼ ਬੁਲੰਦ ਕਰਨ ਦੀ ਹਿੰਮਤ ਦਿਖਾਉਣ। ਇਹ ਇੱਕ ਨਾਜ਼ੁਕ ਦੌਰ ਹੈ ਅਤੇ ਇਤਿਹਾਸ ਸਾਨੂੰ ਸਾਰਿਆਂ ਨੂੰ ਦੇਖ ਰਿਹਾ ਹੈ। ਸਪੀਕਰ ਸਾਹਿਬ, ਆਖਰ ਵਿੱਚ ਮੈਂ ਬੁਲੰਦ ਆਵਾਜ਼ ਵਿੱਚ ਐਲਾਨ ਕਰਦਾ ਹਾਂ ਕਿ Punjab ਦੇ ਦਰਿਆਈ ਪਾਣੀਆਂ ਤੇ ਇੱਕ ਤੁਪਕੇ ਉੱਤੇ ਵੀ ਬੇਇਨਸਾਫੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਸਪੀਕਰ ਸਾਹਿਬ, ਮੈਂ ਇਹ ਵੀ ਪ੍ਰਸਤਾਵ ਕਰਦਾ ਹਾਂ ਕਿ ਇਹ ਮਤਾ ਸਰਬਸੰਮਤੀ ਨਾਲ ਪਾਸ ਕੀਤਾ ਜਾਏ। Thank you very much.